ਇਹ ਜਿਵੇਂ ਚਿਣਗ ਆ, ਉਹ ਹਰ ਇੱਕ ਦੇ ਦਿਲ ਅੰਦਰ ਉਵੇਂ ਹੀ ਬਲਦੀ ਆ। ਫਿਰ ਉਸ ਤੋਂ ਬਾਅਦ ਜੇ ਆਪਾਂ ਗੱਲ ਕਰੀਏ ਆਪਣੇ ਨੌਜਵਾਨ ਬਾਈ ਦੀ ਸੋਚ ਤੇ ਚੱਲਦੇ ਹੋਏ, ਉਹਨਾਂ ਨੇ ਵਹੀਰਾਂ ਵੀ ਘੱਤੀਆਂ, ਵਹੀਰਾਂ ਤੋਂ ਬਾਅਦ ਉਹਨਾਂ ਨੇ ਨਸ਼ਾ ਛਡਾਊ ਮੁਹਿੰਮ ਵੀ ਚਲਾਈ ਤੇ ਸਿੱਖੀ ਦੇ ਲੜ ਲਾਏ, ਪਰ ਉਹਨਾਂ ਨੂੰ ਵੀ ਕੀ ਮਿਲਿਆ? ਉਹਨਾਂ ਨੂੰ ਮਿਲੀ ਡਿਬਰੂਗੜ੍ਹ ਦੀ ਜੇਲ੍ਹ। ਬਾਕੀ ਜਿਹੜੇ ਬਚ ਗਏ ਉਹਨਾਂ ਨੂੰ ਪੰਜਾਬ ਦੀਆਂ ਜੇਲ੍ਹਾਂ ਵਿੱਚ ਡੱਕਤਾ। ਇਹ ਕਿਉਂ ਹੋਇਆ? ਕਿਉਂਕਿ ਆਪਾਂ ਇਕੱਠੇ ਨਹੀਂ ਸੀ। ਆਪਾਂ ਨੂੰ ਇਕੱਠਿਆਂ ਹੋਣਾ ਪਊਗਾ, ਇਹ ਸਰਕਾਰ ਨੂੰ ਦੱਸਣਾ ਪਊਗਾ, ਜਿਹੜਾ ਇਹ ਇਹਨਾਂ ਦੇ ਹਿਸਾਬ ਨਾਲ ਹੀ ਦੱਸਣਾ ਪਊਗਾ, ਜਿਹੜਾ ਇਹਨਾਂ ਨੇ ਲੋਕਤੰਤਰ ਇੱਕ ਆਪਣੇ ਤੇ ਭਾਰੀ ਕੀਤਾ ਹੋਇਆ, ਆਪਾਂ ਨੂੰ ਇਹਨਾਂ ਦਾ ਜਵਾਬ ਉਸ ਲੋਕਤੰਤਰ ਦੇ ਹਿਸਾਬ ਨਾਲ ਹੀ ਦੇਣਾ ਪਊਗਾ। ਆਪਾਂ ਨੂੰ ਟੀਚਾ ਹੁਣ ਆਉਣ ਵਾਲੀਆਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀਆਂ ਚੋਣਾਂ ਦਾ ਰੱਖਣਾ ਪਊਗਾ ਤੇ ਉਸ ਤੋਂ ਬਾਅਦ ਪੰਜਾਬ ਦੋ ਹਜ਼ਾਰ ਸਤਾਈ ਦਾ ਨਾਅਰਾ ਲਾਉਣਾ ਪਊਗਾ।